ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਪਚਾਨਵੇਂ ਕਿੱਲਿਆਂ ਦੇ ਵਿੱਚ ਮੁੰਡਾ, ਤੇ ਮੁੰਡਾ ਹੈਗਾ ਇੱਧਰ ਹਰਿਆਣੇ ਸਾਈਡ ਦਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ, ਚਾਹੇ ਹਰਿਆਣਾ ਹਰਿਆਣੇ ਤੋਂ ਹੀ ਹੋਵੇ, ਚਾਹੇ ਇੱਧਰੋਂ ਹੋਵੇ, ਤੇ ਪੂਰੀ ਰਿਚ ਫੈਮਿਲੀ ਦੀ ਚਾਹੀਦੀ ਹੈ ਜੀ। ਵਿਆਹ ਪੂਰਾ ਵਧੀਆ ਕਰਵਾਉਣਗੇ ਤੇ ਵੀਰ ਨੇ ਪੈਂਤੀ ਕਿੱਲੇ ਇੱਧਰ ਕੋਟਕਪੂਰੇ ਵੀ ਆ ਕੇ ਲੈਣੇ ਨੇ, ਠੀਕ ਹੈ, ਗੱਲ ਚੱਲਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪ੍ਰਜਾਪਤ ਘੁਮਾਰਾਂ ਦਾ ਮੁੰਡਾ ਫੌਜੀ ਤੇ ਆਪਾਂ ਨੂੰ ਕੁੜੀ ਵੀ ਪ੍ਰਜਾਪਤ ਘੁਮਾਰਾਂ ਦੀ ਚਾਹੀਦੀ ਹੈ ਜੀ। ਘੱਟੋ ਘੱਟ ਕੁੜੀ ਬੀਏ ਹੋਵੇ ਜੀ ਤੇ ਬਾਕੀ ਗੱਲ ਆਪਾਂ ਕਰਾਂਗੇ ਫੋਨ ਤੇ। ਤੇ ਆਪਾਂ ਨੂੰ ਚਾਹੀਦੀ ਹੈ ਪ੍ਰਜਾਪਤ ਘੁਮਾਰਾਂ ਦੀ ਕੁੜੀ, ਮੁੰਡਾ ਫੌਜੀ ਹੈ। ਜੇ ਕੋਈ ਮੇਰੀ ਭੈਣ ਫੌਜੀ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪਚੱਤਰ ਕਿੱਲਿਆਂ ਦੇ ਵਿੱਚ ਮੁੰਡਾ ਜੀ। ਤੇ ਜੇ ਕੋਈ ਵਧੀਆ ਰਿਚ ਫੈਮਿਲੀ ਚੋਂ ਕੁੜੀ ਹੈਗੀ ਹੈ, ਕੁੜੀ ਦੇ ਪਰਿਵਾਰ ਕੋਲੇ ਘੱਟੋ ਘੱਟ ਪੰਜਾਹ ਸੱਠ ਕਿੱਲੇ ਤਾਂ ਹੋਣ ਜੀ, ਤੇ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਹੈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਤੇ ਮੁੰਡਾ ਆਪਣੇ ਇੱਧਰ ਬਠਿੰਡੇ ਏਰੀਏ ਦਾ ਜੀ, ਪਚੱਤਰ ਕਿੱਲਿਆਂ ਦੇ ਵਿੱਚ, ਧਿਆਨ ਨਾਲ ਸੁਣ ਲਓ। ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਘੱਟੋ ਘੱਟ ਛੱਬੀ ਕੁ ਸਾਲ ਦੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ। ਗੁੱਡੀ ਦੀ ਉਮਰ ਹੈਗੀ ਹੈ ਵੀਹ ਸਾਲ ਤੇ ਮੰਮੀ ਡੈਡੀ ਹੈ ਨਹੀਂਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨਹੀਂਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ ਵੀਹ ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੀਆਰ ਕੈਨੇਡਾ ਦੀ ਕੁੜੀ, ਛੇ ਸੱਤ ਸਾਲ ਦੀ ਕੋਲੇ ਕੁੜੀ ਹੈ ਭੈਣ, ਛੱਤੀ ਸਾਲ ਉਮਰ ਹੈ ਭੈਣ ਦੀ ਤੇ ਭੈਣ ਟੋਰਾਂਟੋ ਦੇ ਵਿੱਚ ਹੈ। ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ। ਮੁੰਡੇ ਕੋਲ ਘੱਟੋ ਘੱਟ ਜ਼ਮੀਨ ਦਸ ਤੋਂ ਬਾਰਾਂ ਕਿੱਲਿਆਂ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ। ਬਾਹਲਾ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਖੰਨਾ, ਇੱਧਰ ਸਮਰਾਲਾ ਤੇ ਆਪਣੇ ਲੁਧਿਆਣੇ ਤੱਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ, ਉਮਰ ਹੈਗੀ ਹੈ ਅਠਾਈ ਸਾਲ ਤੇ ਏਰੀਆ ਹੈਗਾ ਪਟਿਆਲਾ ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡੇ ਦੀ ਉਮਰ ਅਠਾਈ ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ ਜਾਣ ਦੀ ਚਾਹਨਾ ਰੱਖਦੀ ਹੈ, ਵਿਆਹ ਕਰਾਉਣਾ ਚਾਹੁੰਦੀ ਹੈ ਵੀਰ ਦੇ ਨਾਲ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਕੁੜੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦੀ ਚਾਹੀਦੀ ਹੈ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ ਸੱਤ ਸਾਲ ਦਾ ਮੁੰਡਾ ਤੇ ਆਪਾਂ ਨੂੰ ਪੰਜ ਤੇ ਛੇ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ ਤੇਤੀ ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, ਬਾਨਵੇਂ ਬੋਰਨ ਹੈ ਭੈਣ ਤੇ ਕੁੜੀ ਹੈਗੀ ਹੈ ਫੌਜੀ ਤੇ ਆਪਾਂ ਨੂੰ ਮੁੰਡਾ ਵੀ ਫੌਜੀ ਹੀ ਚਾਹੀਦਾ। ਜਾਂ ਤਾਂ ਕੋਈ ਮੁੰਡਾ ਮੁਲਾਜ਼ਮ ਲੱਗਿਆ ਹੋਵੇ ਜਾਂ ਮੁੰਡਾ ਫੌਜੀ ਹੀ ਹੋਵੇ ਤੇ ਮੁੰਡਾ ਕੁੜੀ ਨਾਲੋਂ ਇੱਕ ਦੋ ਸਾਲ ਵੱਡਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਬੀਐਡ ਕੁੜੀ ਆਈ ਹੈ ਜੀ ਜੱਟਾਂ ਦੀ। ਅੱਠ ਦਸ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਇੱਧਰ ਸਾਡੇ ਏਰੀਏ ਦੇ ਵਿੱਚ ਹੀ ਲਵੇ ਡੇਹਲੋਂ, ਅਹਿਮਦਗੜ੍ਹ ਮੰਡੀ, ਧੂਰਕੋਟ, ਰਾਏਕੋਟ, ਇੱਧਰ ਨੂੰ ਲੱਲੇ ਭੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ, ਇੱਧਰ ਨੂੰ ਕਰ ਦੇਣਗੇ ਜੀ। ਅੱਠ ਦਸ ਕਿੱਲਿਆਂ 'ਚ ਚਾਹੀਦਾ, ਜੱਟਾਂ ਦੀ ਕੁੜੀ ਹੈ, ਇਕਾਨਵੇਂ ਦਾ ਬੋਰਨ ਹੈ ਜੀ, ਇਕਾਨਵੇਂ ਦਾ ਜਨਮ ਹੈ ਤੇ ਵੀਡੀਓ ਨੂੰ ਕਰ ਦਿਓ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ ਚੁਰਾਨਵੇਂ ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ ਅੱਠ ਕਿੱਲੇ ਪੈਲੀ ਦੇ ਤੇ ਆਪਾਂ ਨੂੰ ਦਸ ਕਿੱਲੇ ਬਾਰਾਂ ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ।